ਹਾਂਜੀ, ਸਤਿ ਸ਼੍ਰੀ ਅਕਾਲ ਜੀ ਹੁਣ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਠੀਕ ਠਾਕ ਹੋਣਗੇ ਤੇ ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ ਵਿੱਚ। ਹਰ ਕੋਈ ਬੰਦਾ ਆਪਦੀ ਲਾਈਫ ਵਿੱਚ ਸਕਸੈਸਫੁਲ ਹੋਣਾ ਚਾਹੁੰਦਾ ਹਨਾ। ਹਰ ਕੋਈ ਬੰਦਾ ਐਂ ਚਾਹੁੰਦਾ ਮੇਰਾ ਵਧੀਆ ਕਾਰੋਬਾਰ ਹੋਵੇ, ਵਧੀਆ ਕਰੀਅਰ ਹੋਵੇ, ਵਧੀਆ ਘਰ-ਬਾਰ ਹੋਵੇ ਤੇ ਵਧੀਆ ਸਟੈਂਡਰਡ ਹੋਵੇ ਮੇਰਾ। ਹਰ ਕੋਈ ਕੌਣ ਨਹੀਂ ਚਾਹੁੰਦਾ ਯਾਰ ਹਨਾ? ਹਰ ਕੋਈ ਬੰਦਾ ਇਦਾਂ ਦੀ ਵਧੀਆ ਲਾਈਫ ਜਿਉਣਾ ਚਾਹੁੰਦਾ, ਪਰ ਉਹ ਵਧੀਆ ਲਾਈਫ ਤੱਕ ਪਹੁੰਚਣ ਲਈ ਕਈ ਚੀਜ਼ਾਂ ਜ਼ਿੰਦਗੀ ਰਿਕੁਆਇਰ ਕਰਦੀ ਆ ਵੀ ਆਪਣੇ ਵਿੱਚ ਕਈ ਸਕਿੱਲ ਹੋਣ ਇਦਾਂ ਦੇ। ਬਹੁਤ ਸਿੰਪਲ ਚੀਜ਼ਾਂ ਹੁੰਦੀਆਂ ਨੇ ਜੇ ਦੇਖਿਆ ਜਾਵੇ, ਪਰ ਬਹੁਤ ਲੋਕ ਉਹ ਚੀਜ਼ਾਂ ਪੂਰੀਆਂ ਨਹੀਂ ਕਰ ਪਾਉਂਦੇ। ਬਹੁਤ ਵਾਰ ਆਪਾਂ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਆਪਾਂ ਆਲਸੀ ਹੋ ਜਾਂਦੇ ਹਾਂ ਜਾਂ ਆਪਾਂ ਆਪਣੇ ਕੰਫਰਟ ਜ਼ੋਨ 'ਚ ਰਹਿਣ ਦੀ ਕੋਸ਼ਿਸ਼ ਕਰਦੇ ਹਾਂ, ਆਪਾਂ ਉਹ ਕੰਫਰਟ ਜ਼ੋਨ 'ਚੋਂ ਨਿਕਲ ਨਹੀਂ ਪਾਉਂਦੇ ਹੈਗੇ ਤੇ ਉਹੀ ਕੰਫਰਟ ਜ਼ੋਨ ਆਪਾਂ ਨੂੰ ਉੱਥੇ ਹੀ ਸਟਕ ਰੱਖਦਾ ਸਾਰੀ ਉਮਰ ਲਈ, ਆਪਾਂ ਨੂੰ ਅੱਗੇ ਨਹੀਂ ਵਧਣ ਦਿੰਦਾ। ਜਦੋਂ ਵੀ ਕੁਛ ਨਵਾਂ ਕਰਨ ਦਾ ਟਾਈਮ ਆਉਂਦਾ ਹੁੰਦਾ ਜਾਂ ਜਦੋਂ ਵੀ ਕੋਈ ਥੋੜ੍ਹਾ ਜਿਹਾ ਔਖਾ ਕੰਮ ਆਉਂਦਾ, ਆਪਣਾ ਮਨ ਆਪਾਂ ਨੂੰ ਲੇਜ਼ੀ ਕਰ ਦਿੰਦਾ, ਆਪਣਾ ਉਹ ਕੰਮ ਕਰਨ ਦਾ ਜੀਅ ਨਹੀਂ ਕਰਦਾ ਹੁੰਦਾ, ਕਿਉਂਕਿ ਆਪਾਂ ਨੂੰ ਪਤਾ ਹੁੰਦਾ ਵੀ ਉੱਥੇ ਐਫਰਟ ਲੱਗੂਗੀ। ਤਾਂ ਕਰਕੇ ਆਪਾਂ ਆਪਦੇ ਕੰਫਰਟ ਜ਼ੋਨ 'ਚ ਹੀ ਰਹਿੰਦੇ ਹਾਂ। ਤੇ ਇਹ ਹੈਗਾ ਆਪਣਾ ਸਭ ਤੋਂ ਪਹਿਲਾ ਪੁਆਇੰਟ ਵੀ ਬੰਦਾ ਉਹ ਚੀਜ਼ ਨੂੰ ਅੱਗੇ ਵਧਾਈ ਜਾਂਦਾ, ਬੰਦਾ ਕੋਈ ਵੀ ਕੰਮ ਕਰਨ ਲਈ ਪਰਫੈਕਟ ਟਾਈਮ ਦਾ ਵੇਟ ਕਰਦਾ। ਫੋਰ ਐਗਜ਼ਾਮਪਲ, ਤੁਹਾਡੇ ਮਨ ਵਿੱਚ ਇੱਕ ਬਹੁਤ ਵਧੀਆ ਆਈਡੀਆ ਤੇ ਉਹ ਆਈਡੀਆ ਐਗਜ਼ੀਕਿਊਟ ਕਰਨਾ ਹਨਾ, ਤੁਹਾਡੇ ਮਨ ਵਿੱਚ ਇੱਕ ਬਹੁਤ ਵਧੀਆ ਬਿਜ਼ਨਸ ਆਈਡੀਆ ਆਇਆ, ਹੁਣ ਉਹ ਚੀਜ਼ ਨੂੰ ਅੱਗੇ ਐਗਜ਼ੀਕਿਊਟ ਕਰਨਾ ਹਨਾ, ਪਰ ਤੁਸੀਂ ਐਕਸ਼ਨ ਨਹੀਂ ਲੈ ਰਹੇ, ਤੁਸੀਂ ਉਹ ਚੀਜ਼ ਨੂੰ ਹਜੇ ਕੱਲ੍ਹ ਤੇ ਛੱਡ ਰਹੇ ਹੋ ਜਾਂ ਤੁਹਾਡਾ ਮਨ ਤੁਹਾਨੂੰ ਕਹਿ ਰਿਹਾ ਵੀ ਯਾਰ ਹਜੇ ਟਾਈਮ ਸਹੀ ਨਹੀਂ, ਥੋੜ੍ਹਾ ਜਿਹਾ ਰੁਕ ਕੇ ਇਹ ਕਰਦੇ ਹਾਂ, ਜਦੋਂ ਪੂਰਾ ਪਰਫੈਕਟ ਟਾਈਮ ਹੋਊਗਾ ਉਦੋਂ ਆਪਾਂ ਇਹ ਚੀਜ਼ ਸ਼ੁਰੂ ਕਰਾਂਗੇ। ਦੇਖੋ, ਪਰਫੈਕਟ ਟਾਈਮ ਕਦੇ ਨਹੀਂ ਆਉਂਦਾ, ਕਦੇ ਵੀ ਪਰਫੈਕਟ ਟਾਈਮ ਨਹੀਂ ਹੁੰਦਾ। ਜੇ ਚੀਜ਼ ਤੁਸੀਂ ਕੋਈ ਕਰਨੀ ਆ, ਜਾਂ ਤੁਸੀਂ ਉਹਨੂੰ ਹੁਣ ਸ਼ੁਰੂ ਕਰੋ ਜਾਂ ਤੁਹਾਡਾ ਪਰਫੈਕਟ ਟਾਈਮ ਕਦੇ ਨਹੀਂ ਆਉਂਦਾ। ਜੇ ਹੁਣ ਨਹੀਂ ਤੁਸੀਂ ਸ਼ੁਰੂ ਕਰੋਗੇ ਤਾਂ ਉਹ ਕਦੇ ਨਹੀਂ ਤੁਹਾਡੇ ਤੋਂ ਉਹ ਚੀਜ਼ ਕਰੀ ਜਾਣੀ। ਤੁਹਾਡਾ ਜੋ ਮਨ ਆ ਉਹ ਵੱਧ ਤੋਂ ਵੱਧ ਤੁਹਾਨੂੰ ਕੰਫਰਟੇਬਲ ਰੱਖਣ ਦੀ ਕੋਸ਼ਿਸ਼ ਕਰੂਗਾ, ਪਰ ਇਹਦੇ ਵਿੱਚ ਤੁਹਾਡੇ ਕੋਲ ਡਿਸਪਲਿਨ ਹੋਣਾ ਚਾਹੀਦਾ। ਜਿਹੜੀ ਵੀ ਚੀਜ਼ ਤੁਸੀਂ ਕਰਨੀ ਆ ਉਹਨੂੰ ਪ੍ਰਾਇਓਰਟੀ ਰੱਖੋ। ਹਰ ਕੋਈ ਬੰਦੇ ਵਿੱਚ ਜਿਹੜੇ ਸਕਸੈਸਫੁਲ ਬੰਦੇ ਨੇ, ਜਿਹੜੇ ਬੰਦੇ ਕਾਮਯਾਬ ਹੁੰਦੇ ਨੇ ਜ਼ਿੰਦਗੀ 'ਚ, ਆ ਸਭ ਤੋਂ ਬੜਾ ਸਾਈਨ ਹੁੰਦਾ ਉਹਨਾਂ ਦੀ ਕਾਮਯਾਬੀ ਦਾ। ਜਦੋਂ ਵੀ ਕੋਈ ਕੰਮ ਕਰਨ ਵਾਲਾ ਹੁੰਦਾ ਤਾਂ ਉਹ ਰਾਈਟ ਅਵੇ ਉਹ ਕੰਮ ਨੂੰ ਨਿਬੇੜਦੇ ਨੇ, ਉਹ ਕੰਮ ਨੂੰ ਐਂ ਅੱਗੇ ਨਹੀਂ ਵਧਾਉਂਦੇ ਹੈਗੇ, ਅੱਜ ਦਾ ਕੰਮ ਕੱਲ੍ਹ ਤੇ ਨਹੀਂ ਛੱਡਦੇ ਹੈਗੇ ਜਾਂ ਐਂ ਨਹੀਂ ਕਹਿੰਦੇ ਹੈਗੇ ਵੀ ਹਜੇ ਮੈਂ ਰੈਡੀ ਨੀਗਾ, ਹਜੇ ਟਾਈਮ ਸਹੀ ਨੀਗਾ, ਪਰਫੈਕਟ ਟਾਈਮ ਦਾ ਵੇਟ ਕਰਦੇ ਹਾਂ। ਜੇ ਕੋਈ ਕੰਮ ਕਰਨ ਨੂੰ ਹੈਗਾ ਤਾਂ ਉਹਨੂੰ ਰਾਈਟ ਅਵੇ ਨਿਬੇੜੋ। ਜੇ ਤੁਸੀਂ ਇਹ ਆਦਤ ਪਾ ਲਓਗੇ ਵੀ ਜਦੋਂ ਵੀ ਕੋਈ ਕੰਮ ਹੁੰਦਾ ਜੋ ਕਿ ਤੁਹਾਨੂੰ ਪਤਾ ਹੁੰਦਾ ਵੀ ਇਹ ਕਰਨਾ ਜਾਂ ਇਹ ਕੰਮ ਨਿਬੇੜਨਾ, ਤਾਂ ਉਹਨੂੰ ਰਾਈਟ ਅਵੇ ਕਰ ਦਿਆ ਕਰੋ, ਉਹਨੂੰ ਅੱਗੇ ਨਾ ਪੋਸਟਪੋਨ ਕਰ ਦਿਆ ਕਰੋ। ਇੱਕ ਵਾਰ ਤੁਸੀਂ ਨਿਬੇੜ ਦਿੰਦੇ ਹੋ, ਐਟਲੀਸਟ ਤੁਹਾਡੇ ਮਨ ਉੱਤੋਂ ਉਹ ਭਾਰ ਲਹਿ ਜਾਂਦਾ ਵੀ ਉਹ ਚੀਜ਼ ਮੈਂ ਕਰਨੀ ਆ। ਦੂਜੇ ਨੰਬਰ ਤੇ ਇਹ ਆ ਤੁਹਾਡਾ ਸਰਕਲ। ਤੁਸੀਂ ਦੇਖੋ ਤੁਹਾਡੇ ਆਲੇ ਦੁਆਲੇ ਕਿੱਦਾਂ ਦੇ ਲੋਕ ਨੇ, ਕਿੱਦਾਂ ਦੇ ਲੋਕਾਂ ਨਾਲ ਤੁਸੀਂ ਟਾਈਮ ਸਪੈਂਡ ਕਰਦੇ ਹੋ। ਹੁਣ ਇਹ ਚੀਜ਼ ਬਹੁਤ ਜ਼ਿਆਦਾ ਮੈਟਰ ਕਰੂਗੀ ਤੁਹਾਡੇ ਲਾਈਫ ਵਿੱਚ। ਜੇ ਤੁਸੀਂ ਨੈਗੇਟਿਵ ਬੰਦਿਆਂ ਨਾਲ ਟਾਈਮ ਸਪੈਂਡ ਕਰਦੇ ਹੋ, ਜੇ ਤੁਸੀਂ ਉੱਦਾਂ ਦੇ ਬੰਦਿਆਂ ਨਾਲ ਟਾਈਮ ਸਪੈਂਡ ਕਰਦੇ ਹੋ ਜਿਨ੍ਹਾਂ ਦਾ ਕੋਈ ਏਮ ਹੀ ਨਹੀਂ ਹੈਗਾ ਜ਼ਿੰਦਗੀ 'ਚ, ਜਿਨ੍ਹਾਂ ਦੇ ਮਨ 'ਚ ਕੋਈ ਗੋਲ ਹੀ ਨਹੀਂ ਹੈਗਾ ਵੀ ਅੱਗੇ ਜਾ ਕੇ ਆਪਾਂ ਕੁਛ ਕਰਨਾ, ਲਾਈਫ ਵਿੱਚ ਆਪਾਂ ਕੁਛ ਬਣਨਾ, ਤਾਂ ਤੁਹਾਡਾ ਮਾਈਂਡਸੈਟ ਵੀ ਉਹਨਾਂ ਵਰਗਾ ਹੋਊਗਾ, ਤੁਹਾਡੀ ਸੋਚ ਵੀ ਉੱਦਾਂ ਹੀ ਹੋਊਗੀ, ਤੁਸੀਂ ਆਪ ਵੀ ਨੈਗੇਟਿਵ ਹੋਵੋਗੇ। ਜੇ ਉਹ ਬੰਦੇ ਨੈਗੇਟਿਵ ਨੇ ਤਾਂ ਉਹ ਤੁਹਾਨੂੰ ਵੀ ਨੈਗੇਟਿਵ ਕਰਨਗੇ। ਜੇ ਤੁਸੀਂ ਜ਼ਿੰਦਗੀ 'ਚ ਕੁਛ ਕਰਨਾ ਚਾਹੁੰਦੇ ਹੋ, ਤੁਸੀਂ ਜ਼ਿੰਦਗੀ 'ਚ ਅੱਗੇ ਵਧਣਾ ਚਾਹੁੰਦੇ ਹੋ, ਤਾਂ ਉਹ ਬੰਦਿਆਂ ਦੀ ਨੈਗੇਟਿਵਿਟੀ ਤੁਹਾਡੇ ਸਾਹਮਣੇ ਆ ਕੇ ਖੜ੍ਹ ਜੂਗੀ ਤੇ ਤੁਹਾਨੂੰ ਵੀ ਉਹ ਚੀਜ਼ ਇਫੈਕਟ ਕਰੂਗੀ, ਉਹਨਾਂ ਨੇ ਤੁਹਾਨੂੰ ਵੀ ਨੈਗੇਟਿਵਿਟੀ ਨਾਲ ਡਿਮੋਟੀਵੇਟ ਕਰ ਦੇਣਾ। ਸੋ ਇਹ ਚੀਜ਼ ਬਹੁਤ ਮੈਟਰ ਕਰਦੀ ਆ ਵੀ ਬਈ ਆਪਦੇ ਸਰਕਲ ਵਿੱਚ ਸਭ ਤੋਂ ਪਹਿਲੀ ਚੀਜ਼ ਤਾਂ ਵਧੀਆ ਬੰਦੇ ਹੋਣੇ ਚਾਹੀਦੇ ਨੇ ਜੋ ਤੁਹਾਨੂੰ ਸਪੋਰਟ ਕਰਦੇ ਨੇ। ਵਧੀਆ ਬੰਦੇ ਬਹੁਤ ਘੱਟ ਹੁੰਦੇ ਨੇ। ਤੁਹਾਡੇ ਸਰਕਲ ਵਿੱਚ 15-20 ਜਾਣੇ ਨੇ ਪਰ ਸਾਰੇ ਨੈਗੇਟਿਵ ਨੇ, ਉਹ ਤੁਹਾਨੂੰ ਅੱਗੇ ਪੁਸ਼ ਨਹੀਂ ਕਰਦੇ, ਤੁਹਾਨੂੰ ਡਿਮੋਟੀਵੇਟ ਕਰਦੇ ਨੇ, ਉਹਨਾਂ ਦਾ ਆਪਦਾ ਵੀ ਕੋਈ ਏਮ ਨਹੀਂ ਹੈਗਾ ਜ਼ਿੰਦਗੀ 'ਚ, ਆਪ ਵੀ ਉਹ ਜ਼ਿੰਦਗੀ 'ਚ ਕੁਛ ਨਹੀਂ ਕਰਨਾ ਚਾਹੁੰਦੇ। ਤਾਂ ਉਹ ਤੋਂ ਚੰਗਾ ਤਾਂ ਇਹੀ ਆ ਵੀ ਇੱਕ ਦੋ ਵਧੀਆ ਬੰਦੇ ਹੋਣ ਤੁਹਾਡੇ ਸਰਕਲ ਵਿੱਚ ਜੋ ਕਿ ਐਟਲੀਸਟ ਤੁਹਾਡੇ ਲਈ ਵਧੀਆ ਹੋਣ, ਤੁਹਾਨੂੰ ਪੁਸ਼ ਕਰਨ, ਤੁਹਾਨੂੰ ਮੋਟੀਵੇਟ ਕਰਨ। ਜੇ ਤੁਸੀਂ ਕੁਛ ਕਰਨਾ ਚਾਹੁੰਦੇ ਹੋ, ਤੁਸੀਂ ਅੱਗੇ ਵੱਧਦੇ ਹੋ ਜ਼ਿੰਦਗੀ 'ਚ, ਉਹ ਤੁਹਾਡੇ ਲਈ ਖੁਸ਼ ਹੋਣ, ਜੈਲਸੀ ਨਾ ਕਰਨ। ਤੀਸਰੇ ਨੰਬਰ 'ਤੇ ਹੈਗਾ ਵੀ ਆਪਦਾ ਪੈਸਾ ਮੈਨੇਜ ਕਰਨਾ ਸਿੱਖੋ, ਖਾਸ ਕਰਕੇ ਯੰਗ ਬੰਦੇ। ਜਦੋਂ ਤੁਸੀਂ ਕਮਾਉਣ ਲੱਗਦੇ ਹੋ, ਤੁਹਾਡੀ ਪਹਿਲੀ ਪਹਿਲੀ ਇਨਕਮ ਆਉਣ ਲੱਗਦੀ ਆ, ਇਹ ਚੀਜ਼ ਨਹੀਂ ਬੰਦਾ ਦੇਖਦਾ ਵੀ ਜਿੰਨੇ ਮੈਨੂੰ ਪੈਸੇ ਆਉਂਦੇ ਨੇ ਉਹ 'ਚੋਂ ਮੈਂ ਕਿੰਨੇ ਖਰਚਣੇ ਨੇ, ਕਿੰਨੇ ਸਾਈਡ 'ਤੇ ਰੱਖਣੇ ਨੇ, ਕਿੰਨੇ ਇਨਵੈਸਟ ਕਰਨੇ ਨੇ। ਜ਼ਿਆਦਾਤਰ ਜੋ ਜਵਾਨ ਲੋਕ ਨੇ, ਜਿੰਨਾ ਪੈਸਾ ਵੀ ਉਹਨਾਂ ਕੋਲ ਆਉਂਦਾ ਉਹ ਸਾਰਾ ਹੀ ਖਰਚ ਦਿੰਦੇ ਨੇ, ਜਾਂ ਕੋਈ ਮਹਿੰਗੀ ਚੀਜ਼ ਲੈ ਜਾਂਦੇ ਨੇ ਜਿਨ੍ਹਾਂ ਦੀਆਂ ਉਹ ਕਿਸ਼ਤਾਂ ਕਰਾ ਲੈਂਦੇ ਨੇ, ਜਾਂ ਕੋਈ ਮਹਿੰਗੀ ਗੱਡੀ ਲੈ ਲੈਂਦੇ ਨੇ, ਹੈ ਨਾ, ਕਿਸ਼ਤਾਂ 'ਤੇ ਗੱਡੀ ਲੈ ਲੈਂਦੇ ਨੇ, ਉਹ 'ਤੇ ਇੰਨਾ ਜ਼ਿਆਦਾ ਇੰਟਰਸਟ ਪੈਂਦਾ, ਪਲੱਸ ਅਗਲੇ 5-7 ਸਾਲ ਲਈ ਤੁਸੀਂ ਹੁਣ ਉਹ ਬੰਨੇ ਗਏ, ਹੈ ਨਾ। ਹਰ ਮਹੀਨੇ ਜਦੋਂ ਇਨਕਮ ਆਊਗੀ ਉਹ 'ਚੋਂ ਇੱਕ ਹਿੱਸਾ ਤਾਂ ਉਹ ਗੱਡੀ ਦੀ ਕਿਸ਼ਤ ਨੇ ਲੈ ਜਾਣਾ। ਸੋ ਇਹ ਬਹੁਤ ਵੱਡੀ ਗਲਤੀ ਆ, ਹੈ ਨਾ, ਜੇ ਖਾਸ ਕਰਕੇ ਤੁਸੀਂ ਸ਼ੁਰੂਆਤ ਵਿੱਚ ਹੀ ਇਹ ਚੱਕਰ ਵਿੱਚ ਫਸ ਜਾਂਦੇ ਹੋ, ਕਿਸ਼ਤਾਂ ਵਾਲੇ ਚੱਕਰ ਵਿੱਚ, ਤੁਹਾਨੂੰ ਆਪਦਾ ਪੈਸਾ ਨਹੀਂ ਮੈਨੇਜ ਕਰਨਾ ਆਉਂਦਾ, ਜਿੰਨਾ ਵੀ ਤੁਸੀਂ ਪੈਸਾ ਕਮਾਉਂਦੇ ਹੋ ਅੱਧ ਤੋਂ ਜ਼ਿਆਦਾ ਤੁਸੀਂ ਐਂ ਖਰਚ ਦਿੰਦੇ ਹੋ, ਹੈ ਨਾ। ਅੱਗੇ ਜਾ ਕੇ ਇਹ ਚੀਜ਼ ਤੁਹਾਨੂੰ ਬਹੁਤ ਪ੍ਰੋਬਲਮ ਕ੍ਰੀਏਟ ਕਰੂਗੀ ਲਾਈਫ ਵਿੱਚ। ਬਹੁਤ ਸਿੰਪਲ ਟਿਪ ਨੇ ਪੈਸੇ ਮੈਨੇਜ ਕਰਨ ਲਈ, ਮੈਂ ਇੱਕ ਵੀਡੀਓ ਵੀ ਬਣਾਈ ਆ, ਤੁਸੀਂ ਉਹ ਵੀ ਜਾ ਕੇ ਦੇਖ ਸਕਦੇ ਹੋ। ਜੇ ਤੁਸੀਂ ਆਪਦਾ ਪੈਸਾ ਮੈਨੇਜ ਕਰਨਾ ਨਹੀਂ ਸਿੱਖਦੇ, ਜਿਉਂ-ਜਿਉਂ ਤੁਸੀਂ ਬੜੇ ਹੋਵੋਗੇ ਫਿਊਚਰ ਵਿੱਚ ਜਾ ਕੇ ਜੋ ਤੁਹਾਡੀ ਆਪਦੀ ਫੈਮਿਲੀ ਹੋਊਗੀ, ਤੁਸੀਂ ਇਹ ਚੀਜ਼ ਨਾਲ ਬਹੁਤ ਸਟਰਗਲ ਕਰੋਗੇ। ਜਿੰਨੀ ਤੁਹਾਨੂੰ ਇਨਕਮ ਆਉਂਦੀ ਆ, ਕਮ ਸੇ ਕਮ ਕੋਸ਼ਿਸ਼ ਕਰੋ ਵੀ 50% ਤਾਂ ਪੂਰੀ ਸਾਈਡ 'ਤੇ ਰੱਖ ਦਿਓ, ਸੇਵ ਕਰਨਾ ਉਹ, ਬਾਕੀ 50% ਨਾਲ ਆਪਦੇ ਖਰਚੇ ਚਲਾਓ, ਆਪਦਾ ਹੋਰ ਜੋ ਤੁਹਾਨੂੰ ਲੋੜ ਆ ਜਿਹੜੀਆਂ ਚੀਜ਼ਾਂ ਦੀ, ਆਪਦੇ ਨੀਡਸ ਪੂਰੇ ਕਰੋ, ਉਹ 50% ਨਾਲ ਕਰਨ ਦੀ ਕੋਸ਼ਿਸ਼ ਕਰੋ, ਪਰ ਅੱਧੀ ਦਾ ਐਟਲੀਸਟ ਕੋਸ਼ਿਸ਼ ਕਰੋ ਵੀ ਅੱਧੀ ਤਨਖਾਹ ਤੁਹਾਡੀ ਬਚੇ। ਆਪਦੇ ਲੋੜ ਤੋਂ ਜ਼ਿਆਦਾ ਖਰਚੇ ਨਾ ਵਧਾਓ, ਹੋਰ ਲੋਕਾਂ ਨੂੰ ਦੇਖ ਕੇ ਆਪਦੇ ਖਰਚੇ ਨਾ ਵਧਾ ਲਓ ਵੀ ਮੇਰੇ ਯਾਰ ਦੋਸਤ ਵੀ ਕਰ ਰਹੇ ਨੇ ਮੈਂ ਵੀ ਕਰਾਂ, ਹੈ ਨਾ, ਵੀ ਉਹ ਵੀ ਖਰਚ ਹੀ ਰਹੇ ਨੇ ਇੰਨੇ ਪੈਸੇ, ਮੈਂ ਵੀ ਕਰਾਂ, ਮੈਂ ਵੀ ਹਰ ਮਹੀਨੇ ਸ਼ਾਪਿੰਗਾਂ ਕਰਾਂ, ਮੈਂ ਵੀ ਮਹਿੰਗੀ ਗੱਡੀ ਲੈ ਲਾਂ। ਇਹ ਚੀਜ਼ਾਂ ਦੀ ਜ਼ਰੂਰਤ ਨਹੀਂ ਹੈਗੀ। ਬਹੁਤ ਸਾਰੇ ਹੁਣ ਅੱਜ ਦੀ ਦੁਨੀਆ ਵਿੱਚ ਬਹੁਤ ਸਾਰੇ ਲੋਕਾਂ ਦੀ ਮੈਂਟੈਲਿਟੀ ਇੱਦਾਂ ਦੀ ਹੋ ਗਈ ਵੀ ਆਪਾਂ ਪੈਸਾ ਖਰਚ ਰਹੇ ਹਾਂ ਦੁਨੀਆ ਨੂੰ ਦਿਖਾਉਣ ਲਈ। ਜੇ ਤੁਸੀਂ ਕੋਈ ਪੈਸਾ ਖਰਚ ਰਹੇ ਹੋ, ਕੋਈ ਤੁਸੀਂ ਚੀਜ਼ ਲੈਣੀ ਆ, ਤਾਂ ਤੁਸੀਂ ਉਹ ਆਪਦੇ ਲਈ ਲਓ, ਲੋਕਾਂ ਨੂੰ ਕੁਛ ਸਾਬਿਤ ਕਰਨ ਲਈ ਨਾ ਉਹ ਚੀਜ਼ ਕਰੋ, ਕਿਉਂਕਿ ਲੋਕਾਂ ਨੂੰ ਕੋਈ ਮਤਲਬ ਨਹੀਂ ਹੈਗਾ। ਤੁਸੀਂ ਚਾਹੇ ਦੁਨੀਆ ਦੀ ਸਭ ਤੋਂ ਵਧੀਆ ਗੱਡੀ ਖਰੀਦ ਕੇ ਲੋਕਾਂ ਮੂਹਰੇ ਰੱਖ ਦਿਓ, ਲੋਕਾਂ ਨੇ ਤਾਂ ਉਹ 'ਚ ਵੀ ਕਮੀ ਕੱਢ ਦੇਣੀ ਆ। ਸੋ ਇਹ ਚੱਕਰ 'ਚ ਨਾ ਰਿਹਾ ਕਰੋ, ਹੈ ਨਾ, ਕਿਸੇ ਹੋਰ ਨੂੰ ਇੰਪ੍ਰੈਸ ਕਰਨ ਦੇ ਚੱਕਰ 'ਚ ਆਪ ਨਾ, ਹੈ ਨਾ, ਔਖੇ ਟਾਈਮ 'ਚ ਚੱਲ ਜਾਇਆ ਕਰੋ। ਚੌਥੀ ਚੀਜ਼ ਹੈਗੀ ਆ ਹੈਲਥ। ਹਾਂਜੀ, ਹੈਲਥ ਵੀ ਜੀ ਬਹੁਤ ਜ਼ਰੂਰੀ ਚੀਜ਼ ਆ ਇੱਥੇ।
ਜੇ ਤੁਹਾਡੀ ਸਿਹਤ ਹੀ ਨਹੀਂ ਸਹੀ ਹੈਗੀ ਤਾਂ ਤੁਸੀਂ ਮੈਂਟਲੀ ਵੀ ਵਧੀਆ ਨਹੀਂ ਫੀਲ ਕਰੋਗੇ। ਜੇ ਤੁਹਾਡੀ ਸਿਹਤ ਨਹੀਂ ਵਧੀਆ ਰਹਿੰਦੀ, ਜੇ ਤੁਸੀਂ ਫਾਸਟ ਫੂਡ ਖਾਂਦੇ ਰਹਿੰਦੇ ਹੋ, ਜੇ ਬਿਲਕੁਲ ਤੁਹਾਡੀ ਵਧੀਆ ਡਾਇਟ ਨਹੀਂ ਹੈਗੀ, ਤੁਹਾਡਾ ਵਜ਼ਨ ਬਹੁਤ ਵਧਿਆ ਰਹਿੰਦਾ, ਤੁਸੀਂ ਐਕਸਰਸਾਈਜ਼ ਨਹੀਂ ਕਰਦੇ, ਤੁਸੀਂ ਮੂਵਮੈਂਟ ਬਿਲਕੁਲ ਨਹੀਂ ਕਰਦੇ ਹੈਗੇ, ਤਾਂ ਮੈਂਟਲੀ ਵੀ ਤੁਸੀਂ ਵਧੀਆ ਨਹੀਂ ਫੀਲ ਕਰੋਗੇ। ਮੈਂਟਲੀ ਤੁਸੀਂ ਐਂ ਫੀਲ ਕਰੋਗੇ ਜਿਵੇਂ ਤੁਹਾਡੀ ਐਨਰਜੀ ਹਮੇਸ਼ਾ ਲੋ ਰਹਿੰਦੀ ਆ। ਦੂਜੀ ਚੀਜ਼ ਇਹ ਆ ਵੀ ਤੁਹਾਡੇ ਵਿੱਚ ਬਿਲਕੁਲ ਕੰਮ ਕਰਨ ਦਾ ਮੋਟੀਵੇਸ਼ਨ ਨਹੀਂ ਹੋਊਗਾ। ਜੇ ਕੋਈ ਕੰਮ ਹੁੰਦਾ ਕਰਨ ਨੂੰ ਤਾਂ ਤੁਹਾਡਾ ਮਨ ਐਕਸਕਿਊਜ਼ ਬਣਾਉਣ ਲੱਗ ਜਾਂਦਾ ਵੀ ਇਹ ਚੀਜ਼ ਨੂੰ ਮੈਂ ਕਿਵੇਂ ਅਵੋਇਡ ਕਰਾਂ, ਜਾਂ ਤੁਹਾਡਾ ਮਨ ਐਕਸਕਿਊਜ਼ ਬਣਾਉਂਦਾ ਵੀ ਯਾਰ ਕੱਲ੍ਹ ਨੂੰ ਕਰ ਲਾਂਗੇ, ਅੱਜ ਨਹੀਂ ਕੀਤੀ ਜਾਣੀ। ਸੋ ਬਿਲਕੁਲ ਐਨਰਜੀ ਤੇ ਮੋਟੀਵੇਸ਼ਨ ਤੁਹਾਡੇ 'ਚ ਰਹਿੰਦਾ ਨਹੀਂਗਾ। ਸੋ ਤਾਂ ਕਰਕੇ ਆਪਦੀ ਹੈਲਥ ਨੂੰ ਵੀ ਪ੍ਰਾਇਓਰਟੀ ਦੇਣੀ ਜ਼ਰੂਰੀ ਆ। ਸਭ ਤੋਂ ਪਹਿਲਾਂ ਤਾਂ ਕਿੱਦਾਂ ਦੀ ਚੀਜ਼ ਤੁਹਾਡੇ ਅੰਦਰ ਜਾਂਦੀ ਆ, ਕਿੱਦਾਂ ਦੀਆਂ ਚੀਜ਼ਾਂ ਤੁਸੀਂ ਖਾਂਦੇ ਹੋ, ਮਿੱਠਾ ਖਾਣਾ ਥੋੜ੍ਹਾ ਜਿਹਾ ਘਟਾਓ, ਐਕਸਰਸਾਈਜ਼ ਕਰਨਾ ਸ਼ੁਰੂ ਕਰੋ। ਹੈਲਥ ਜਿਹੜੀ ਚੀਜ਼ ਆ ਨਾ, ਇਹ ਸਭ ਤੋਂ ਜ਼ਰੂਰੀ ਚੀਜ਼ ਆ ਲਾਈਫ ਵਿੱਚ। ਜਿਹੜੇ ਸਕਸੈਸਫੁਲ ਤੋਂ ਸਕਸੈਸਫੁਲ ਬੰਦੇ ਵੀ ਨੇ, ਉਹ ਵੀ ਇਹ ਚੀਜ਼ ਕਹਿੰਦੇ ਨੇ ਵੀ ਪੈਸਾ ਬੰਦਾ ਵਾਪਸ ਕਮਾ ਲੈਂਦਾ ਇੱਕ ਵਾਰ, ਜਿਹੜੀ ਹੈਲਥ ਖਰਾਬ ਹੋ ਜਾਂਦੀ ਆ ਉਹ ਚੀਜ਼ ਵਾਪਸ ਨਹੀਂ ਮਿਲਦੀ ਹੈਗੀ। ਤੁਸੀਂ ਅੱਜ ਚੰਗੇ ਭਲੇ ਹੋ, ਤੁਰਦੇ ਫਿਰਦੇ ਹੋ, ਹਨਾ, ਸਾਰਾ ਕੁਝ ਓਕੇ ਆ, ਜੇ ਰੱਬ ਨਾ ਕਰੇ ਕੱਲ੍ਹ ਨੂੰ ਕੋਈ ਪ੍ਰੋਬਲਮ ਆ ਜਾਂਦੀ ਆ, ਬੰਦੇ ਦੀਆਂ ਲੱਤਾਂ ਚੱਲਣੋਂ ਹਟ ਜਾਣ, ਤਾਂ ਫਿਰ ਉਹ ਚੀਜ਼ ਦੀ ਵੈਲਿਊ ਪਤਾ ਲੱਗਦੀ ਆ। ਜਦ ਤੱਕ ਆਪਣੇ ਕੋਲੋਂ ਕੋਈ ਚੀਜ਼ ਜਾਂਦੀ ਨਹੀਂ ਨਾ, ਉਦੋਂ ਤੱਕ ਬੰਦੇ ਨੂੰ ਉਹ ਚੀਜ਼ ਦੀ ਵੈਲਿਊ ਨਹੀਂ ਪਤਾ ਲੱਗਦੀ। ਤਾਂ ਹੈਲਥ ਵੀ ਇਦਾਂ ਦੀ ਚੀਜ਼ ਆ, ਜਦ ਤੱਕ ਹੈਲਥ ਸਹੀ ਹੁੰਦੀ ਆ, ਖਾਸ ਕਰਕੇ ਬੰਦਾ ਜਵਾਨ ਹੁੰਦਾ, ਬੰਦਾ ਉਹਨੂੰ ਅੰਡਰ ਐਸਟੀਮੇਟ ਕਰਦਾ, ਪਰ ਅੱਗੇ ਜਾ ਕੇ ਜਦੋਂ ਹੈਲਥ ਡਾਊਨਹਿਲ ਜਾਣ ਲੱਗ ਜਾਂਦੀ ਆ ਨਾ, ਫਿਰ ਬੰਦਾ ਉਹ ਚੀਜ਼ ਦੀ ਵੈਲਿਊ ਦੇਖਦਾ ਵੀ ਕਿੰਨੀ ਜ਼ਰੂਰੀ ਹੈ ਇਹ ਚੀਜ਼। ਆਖਰੀ ਤੇ ਸਭ ਤੋਂ ਇੰਪੋਰਟੈਂਟ ਚੀਜ਼ ਹੈਗੀ ਆ ਤੁਹਾਡਾ ਟਾਈਮ। Time is money, ਇਹ ਇੱਕ ਬਹੁਤ ਮਸ਼ਹੂਰ ਲਾਈਨ ਆ। ਤੁਸੀਂ ਆਪਦਾ ਵੱਧ ਤੋਂ ਵੱਧ ਟਾਈਮ ਕਿਹੜੀ ਚੀਜ਼ ਤੇ ਲਾਉਂਦੇ ਹੋ? ਮੈਨੂੰ ਗੈਸ ਕਰਨ ਦਿਓ। ਪ੍ਰੋਬਬਲੀ ਜ਼ਿਆਦਾਤਰ ਤੁਹਾਡਾ ਟਾਈਮ ਤੁਹਾਡੇ ਫੋਨ ਤੇ ਲੰਘਦਾ ਹੋਊਗਾ, ਹਨਾ, ਕਿਉਂਕਿ ਅੱਜ ਆਪਾਂ ਡਿਜੀਟਲ ਦੁਨੀਆ 'ਚ ਰਹਿੰਦੇ ਆ, ਹਰ ਕੋਈ ਬੰਦੇ ਦੀ ਜੇਬ ਵਿੱਚ ਫੋਨ ਆ। ਤਾਂ ਆਪਾਂ ਬੋਰ ਹੋ ਰਹੇ ਹੁੰਦੇ ਆ, ਆਪਾਂ ਨੂੰ ਕੋਈ ਕੰਮ ਨਹੀਂ ਹੁੰਦਾ, ਆਪਾਂ ਕਿਸੇ ਦੀ ਵੇਟ ਕਰ ਰਹੇ ਹੁੰਦੇ ਆ, ਤਾਂ ਬੰਦਾ ਕੀ ਕਰਦਾ? ਬੰਦਾ ਫੋਨ ਕੱਢਦਾ, ਰੀਲਾਂ ਦੇਖਣ ਲੱਗ ਜਾਂਦਾ, YouTube shorts ਖੋਲ੍ਹ ਲੈਂਦਾ, ਟਾਈਮ ਪਾਸ ਕਰਦਾ, ਹਨਾ। ਪਰ ਉਹ ਚੀਜ਼ ਤੋਂ ਆਪਾਂ ਨੂੰ ਵਾਪਸੀ 'ਚ ਕੋਈ ਵੈਲਿਊ ਨਹੀਂ ਮਿਲਦੀ। ਸ਼ਾਰਟ ਟਰਮ ਮਾਈਂਡ ਨੂੰ ਐਂਟਰਟੇਨਮੈਂਟ ਮਿਲ ਜਾਂਦੀ ਆ, ਪਰ ਤੁਹਾਡਾ ਨੁਕਸਾਨ ਹੋ ਰਿਹਾ ਹੁੰਦਾ, ਉਹ ਚੀਜ਼ ਤੋਂ ਤੁਹਾਨੂੰ ਕੋਈ ਫਾਇਦਾ ਨਹੀਂਗਾ। ਹਾਂਜੀ, ਇੱਕ ਚੀਜ਼ ਹੈ, ਜੇ ਜਿਹੜਾ ਤੁਸੀਂ ਫੋਨ ਹਰ ਰੋਜ਼ ਵਰਤਦੇ ਹੋ, ਇਹ ਤੋਂ ਤੁਸੀਂ ਇਨਕਮ ਜਨਰੇਟ ਕਰੋ। ਜਿਹੜਾ ਸੋਸ਼ਲ ਮੀਡੀਆ ਤੁਸੀਂ ਰੋਜ਼ ਦੇਖਦੇ ਹੋ, ਤੁਸੀਂ ਕੰਜ਼ਿਊਮਰ ਨਾ ਬਣੋ, ਕ੍ਰੀਏਟਰ ਬਣੋ। ਸੋਸ਼ਲ ਮੀਡੀਆ ਉੱਤੇ ਤੁਸੀਂ ਅੱਜ ਤੱਕ ਕੰਟੈਂਟ ਕੰਜ਼ਿਊਮ ਹੀ ਕਰਦੇ ਹੋ, ਉਹ 'ਚ ਤੁਹਾਨੂੰ ਕੋਈ ਫਾਇਦਾ ਨਹੀਂਗਾ। ਜੇ ਤੁਸੀਂ ਸੋਸ਼ਲ ਮੀਡੀਆ ਤੋਂ ਕੰਟੈਂਟ ਕ੍ਰੀਏਟ ਕਰੋਗੇ, ਐਟਲੀਸਟ ਤੁਹਾਨੂੰ ਉਹ ਤੋਂ ਇਨਕਮ ਆਉਣੀ ਸ਼ੁਰੂ ਹੋਊਗੀ। ਸੋ ਜਿੱਥੇ ਵੀ ਤੁਸੀਂ ਆਪਦਾ ਟਾਈਮ ਵੱਧ ਤੋਂ ਵੱਧ ਇਨਵੈਸਟ ਕਰ ਰਹੇ ਹੋ, ਮੇਕ ਸ਼ੋਰ ਕਰੋ ਉਹ ਚੀਜ਼ ਤੋਂ ਤੁਹਾਨੂੰ ਕੋਈ ਰਿਟਰਨ ਵੀ ਹੋਵੇ। ਟਾਈਮ ਬਹੁਤ ਪ੍ਰੈਸ਼ੀਅਸ ਚੀਜ਼ ਆ। ਟਾਈਮ ਇੱਕ ਵਾਰ ਚੱਲ ਜਾਂਦਾ, ਟਾਈਮ ਬਿਲਕੁਲ ਵਾਪਸ ਆਉਂਦਾ ਨਹੀਂਗਾ। ਬਾਕੀ ਆਹ ਸੀਗੀ ਅੱਜ ਦੀ ਵੀਡੀਓ, ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗੀ ਹੋਵੇ। ਜੇ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰ ਦਿਓ ਤੇ ਆਪਾਂ ਮਿਲਦੇ ਹਾਂ ਅਗਲੀ ਵਾਰ। ਓਕੇ।